ਮੈਂ ਖੜ੍ਹਾ ਜੀ ਦੁਨੀਆ ਦੀ ਛੇਵੀਂ ਸਾਰਿਆਂ ਨਾਲੋਂ ਵੱਡੀ ਤੇ ਏਸ਼ੀਆ ਦੀ ਚੌਥੀ ਸਾਰਿਆਂ ਨਾਲੋਂ ਵੱਡੀ ਮਸਜਿਦ ਦੇ ਮੂਹਰੇ, ਜਿਹਦਾ ਨਾਂ ਆ FAISAL MASJID। ਇਹ ਮਸਜਿਦ ਦੇ ਵਿੱਚ ਇੱਕ ਟਾਈਮ ਤੇ 3 ਲੱਖ ਬੰਦਾ ਨਮਾਜ਼ ਕਰ ਸਕਦਾ। ਤੁਹਾਨੂੰ ਸਹੀ ਦੱਸਦਾ ਮੈਂ, ਜੇ ਮੈਨੂੰ ਕੋਈ ਨਹੀਂ ਸੀ, ਸਾਡੇ ਵਾਲੇ ਮੇਰੇ ਤੇ ਗੁੱਸਾ ਕਰਦੇ ਆ, ਕਰ ਲਓ। ਸਾਡੇ ਮੁਲਕ ਕੋਲੇ ਸ਼ਰਾਬ ਹੈਗੀ ਆ, ਸਾਡੇ ਮੁਲਕ ਦਾ ਬੇੜਾ ਸ਼ਰਾਬ ਨੇ ਬਹਾਇਆ, ਤੁਹਾਡੇ ਕੋਲ ਹੈ ਨਹੀਂ। ਜਿਹਨੂੰ ਜਿਹਨੂੰ ਲੱਗਦਾ ਮੈਂ ਬਹੁਤ ਵਧੀਆ ਨਜ਼ਾਰੇ ਲੈ ਰਿਹਾ, ਘੁੰਮ ਰਿਹਾ, ਆਹ ਚੈੱਕ ਕਰੋ। ਆਇਆ ਮੈਸੇਜ?
ਆਹੋ,
ਕਰ ਕਰ, ਟੈਨਸ਼ਨ ਪਈ ਵਿਚਾਰੇ ਨੂੰ। ਕੋਈ ਨਹੀਂ, ਉਹਨਾਂ ਨੇ ਵੀਡੀਓ ਦੇਖ ਲੈਣੀ। ਆਪਾਂ ਚੰਗੀਆਂ ਜਗ੍ਹਾ ਹੀ ਦੇਖ ਰਹੇ ਆ, ਆਪਾਂ ਰੱਬ ਕੋਲ ਹੀ ਆਏ ਵੇ ਆ। ਮੇਰਾ 100 ਰੁਪਿਆ ਦੁੱਧ ਤੇ ਲਵਾਤਾ, ਹਾਂ ਤੂੰ ਨਖਰੇ ਮਾਰੀ ਜਾਨੀ ਆ, ਪਹਿਲਾਂ ਕੋਲੇ ਕੋਲੇ ਆਉਂਦੀ ਸੀ। ਹੈਲੋ ਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਬਹੁਤ ਸੋਹਣੀ ਧੁੱਪ ਅੱਜ ਟਾਈਮ ਨਾਲ ਹੀ ਨਿਕਲ ਚੁੱਕੀ ਆ ਤੇ ਆਪਾਂ ਵੀ ਘਰੋਂ ਬਾਹਰ ਨਿਕਲ ਚੁੱਕੇ ਆ। ਪਰੌਂਠੇ ਆਰਡਰ ਕਰਤੇ ਆ, 2 ਆਲੂ ਵਾਲੇ, ਨਾਲ 2 ਚਾਹਾਂ ਆਰਡਰ ਕਰਤੀਆਂ। ਤੇ ਹਮਜ਼ਾ ਬੈਠਾ ਤੇ ਹਮਜ਼ਾ ਕਹਿੰਦਾ ਮੈਂ ਅੱਜ ਜਾਣਾ। ਮੈਂ ਤਾਂ ਕਿਹਾ ਨਾ ਜਾ, ਨਾ ਜਾ, ਨਾ ਜਾ ਮਿੱਤਰਾਂ ਤੋਂ ਦੂਰ।
ਬਹੁਤ ਚਿਰ ਰਹਿ ਲਿਆ ਹੁਣ।
ਬਹੁਤ ਚਿਰ, 2 ਦਿਨ ਰਿਹਾ ਮਾਮਾ, 2 ਦਿਨ ਨੂੰ ਬਹੁਤ ਚਿਰ ਕਹੀ ਜਾਂਦਾ। ਤੇ ਹਮਜ਼ਾ ਜਾ ਰਿਹਾ ਮੈਨੂੰ ਛੱਡ ਕੇ ਇਕੱਲੇ ਨੂੰ। ਹੁਣ ਮੈਂ ਇਕੱਲਾ ਪਿਸ਼ਾਵਰ ਜਾਊਂਗਾ ਇੱਥੋਂ। ਹਮਜ਼ਾ ਰਹਿ ਲਾ ਨਾ ਬਾਈ।
ਚੱਲੀਏ, ਬਹੁਤ ਰਹਿ ਲਿਆ।
ਪਹਿਲੀ ਵਾਰੀ ਹਮਜ਼ਾ ਵੈਸੇ ਸੱਚੀ ਪਹਿਲੀ ਵਾਰੀ ਘਰੋਂ ਬਾਹਰ ਰਿਹਾ ਵਾ, ਤੇ ਤਾਂ ਕਰਕੇ ਫਿਰ ਘਰੋਂ ਹਦਾਇਤਾਂ ਸਖਤ ਨੇ ਬਾਈ ਲਈ।
ਤੀਜਾ ਦਿਨ ਅੱਜ।
ਤੀਜਾ ਦਿਨ ਅੱਜ, 3 ਦਿਨ ਹੋ ਗਏ ਬਾਹਰ ਰਹਿੰਦੇ ਨੂੰ ਹਮਜ਼ੇ ਨੂੰ, ਫਿਰ ਵੀ ਜ਼ਿਆਦਾ ਹੁੰਦਾ। ਤੇ ਕੋਈ ਨਹੀਂ, ਅਗਲੀ ਵਾਰੀ ਤੂੰ ਹਫ਼ਤੇ ਲਈ ਬਾਹਰ ਆਈ।
ਅੱਛਾ।
2 ਹਫ਼ਤੇ ਲਈ, 2 ਹਫ਼ਤੇ ਲਈ, 2 ਹਫ਼ਤੇ ਲਈ। ਤੇ ਬਾਕੀ ਠੀਕ ਆ ਜੀ, ਪਰੌਂਠੇ ਆਰਡਰ ਕਰਤੇ, ਚਾਹ ਆਰਡਰ ਕਰਤੀ ਆ, ਖਾਂਦੇ ਆ, ਪੀਂਦੇ ਆ ਤੇ ਭੱਜਦੇ ਆ ਇੱਥੋਂ। ਅੱਜ ਆਪਾਂ ਜਾ ਰਹੇ ਆ, ਕਿੱਥੇ ਜਾ ਰਹੇ ਆ?
ਆਪਾਂ FAISAL MASJID।
FAISAL MASJID ਜਾ ਰਹੇ ਆ। ਦੂਸਰਾ ਕਿਹੜਾ ਸੀਗਾ ਉਹਦਾ? ਮੇਮੋਂਟ, ਮੋਰਮੈਂਟ, ਮੋਰਨਮੈਂਟ। ਤੇ ਮੋਰਨਮੈਂਟ ਜਾ ਰਹੇ ਆ ਤੇ FAISAL MASJID ਜਾ ਰਹੇ ਆ। ਉਹ ਤੋਂ ਬਾਅਦ ਜਿੱਥੇ ਜਾ ਰਹੇ ਆ ਉੱਥੇ ਤੁਹਾਨੂੰ ਬਾਅਦ ਚ ਦੱਸਾਂਗੇ ਕਿੱਥੇ ਜਾ ਰਹੇ ਆ। ਓਕੇ, ਤੇ ਆ ਮੈਨੂੰ ਦੇਖ ਰਿਹਾ ਬਾਈ ਹੁਣੇ। ਹੈਲੋ। ਲਓ ਜੀ, ਪਰੌਂਠੇ ਆ ਗਏ ਆ ਤੇ ਨਾਲ ਸਾਡੀਆਂ ਚਾਵਾਂ ਪਈਆਂ ਵਾ ਤੇ ਨਾਲ ਆਹ ਚਟਨੀ। ਹੁਣ ਮੈਂ ਹਮਜ਼ੇ ਨੂੰ ਇਹ ਪੁੱਛਿਆ, ਇਹ ਪਰੌਂਠੇ ਵੀ ਕੈਚਅਪ ਨਾਲ ਦੇ ਦਿੰਦੇ ਆ ਇੱਥੇ?
ਮੈਂ ਵੀ ਇੱਥੇ ਹੀ ਵੇਖੀ ਆ।
ਅੱਛਾ, ਤੂੰ ਵੀ ਇੱਥੇ ਵੇਖੀ, ਤੇਰਾ ਹੀ ਪਹਿਲਾ ਐਕਸਪੀਰੀਅੰਸ ਆ। ਪਰੌਂਠੇ ਬਈ ਕੈਚਅਪ ਨਾਲ ਖਾਓ। ਅੱਧਾ ਘੰਟਾ ਹੋ ਗਿਆ ਇਹਦੇ ਪਿੱਛੇ ਤੁਰੇ ਫਿਰਦੇ ਨੂੰ, ਪੀਂਦੀ ਨਹੀਂ ਪਈ।
ਇਹ ਪਾਕਿਸਤਾਨੀ ਗੋਸ਼ਤ ਖਾਂਦੀ ਹੈ।
ਇਹ ਪਾਕਿਸਤਾਨੀ ਮੱਛੀ ਆ, ਗੋਸ਼ਤ ਖਾਂਦੀ, ਇਹ ਨਹੀਂ ਦੁੱਧ ਦੁੱਧ ਪੀਂਦੀ ਆ ਨਾ। ਸਾਡੇ ਇੰਡੀਆ ਦੀਆਂ ਮੱਛੀਆਂ, ਆਮੀਨ ਬਿੱਲੀਆਂ ਵਾ ਜਿਹੜੀਆਂ ਦੁੱਧ ਪੀ ਲੈਂਦੀਆਂ, ਇਹ ਨਹੀਂ ਪੀਂਦੀ। ਚਾਹ ਦਾ ਕੱਪ ਪਤਾ ਕਿਉਂ ਲਿਬੜਿਆ? ਕਿਉਂਕਿ ਅਸੀਂ ਦੋਨਾਂ ਨੇ ਇੱਕ ਇੱਕ ਵਾਰੀ ਠੋਕਰ ਮਾਰਤੀ ਤੇ ਚਾਹ ਹੀ ਚਾਹ ਕਰਤੀ। ਇਹਨੂੰ ਕਹਿੰਦੇ ਚਾਹ ਹੀ ਚਾਹ, ਚਾਹ ਹੀ ਚਾਹ।
ਮੋਬਾਈਲ ਬਚ ਗਿਆ ਮੇਰਾ। ਕਹਿੰਦੇ ਨਾ ਪੰਜਾਬੀ ਆਪਣੇ ਨਾਂ ਤੋਂ ਨਹੀਂ, ਕੰਮਾਂ ਤੋਂ ਪਛਾਣੇ ਜਾਂਦੇ ਆ।
ਆਹ ਵੇਖ ਲਓ ਜੀ, ਕੰਮ ਵੇਖ ਲਓ ਸਾਡੇ ਦੋਨਾਂ ਦੇ ਕੀ ਕੀਤਾ ਹੈ।
ਨਾਲੇ ਇੱਕ ਚਮਚ ਦਹੀਂ ਦਾ, ਨਾਲੇ ਘੁੱਟ ਚਾਹ ਦਾ। ਪੰਜਾਬੀ ਕੰਮਾਂ ਤੋਂ ਪਛਾਣੇ ਜਾਂਦੇ, ਨਾਂ ਤੋਂ ਨਹੀਂ ਪਛਾਣੇ ਜਾਂਦੇ।
ਸਿਰਾ ਦਹੀਂ ਨਾਲ ਚਾਹ ਬਈ, ਦਹੀਂ ਨਾਲ ਚਾਹ। ਆਹ ਦੇਖ ਲਓ, ਝੂਠ ਨਹੀਂ ਜੇ ਬੋਲਦੇ ਅਸੀਂ। ਚਾਹ
ਚਾਹ ਚਾਹ ਪਹਿਲਾਂ ਪੀਤੀ ਹੈ।
ਹੁਣੇ ਇੱਕ ਮਿੰਟ ਪਹਿਲਾਂ ਚਾਹ ਥੱਲੇ ਰੱਖਿਆ, ਇੱਕ ਸਕਿੰਟ ਪਹਿਲਾਂ, ਨਾਲ ਹੀ ਚਮਚਾ ਦਹੀਂ ਦਾ ਲਾ ਲਿਆ। ਕਹਿੰਦਾ ਪੈਸੇ ਲਾਇਆ ਕਾਹਤੋਂ ਖਰਾਬ ਕਰਨੇ ਆ। 150 ਦਾ ਤਾਂ ਮਾਮੇ ਹੀਰ ਦੇ ਨੇ ਦਹੀਂ ਦਿੱਤਾ। ਉਹ ਤੋਂ ਚਾਹ ਸਾਡੇ ਨਸੀਬਾਂ 'ਚ ਹੈ ਨਹੀਂ ਸੀ, ਚਾਹ ਅਸੀਂ ਸਾਰੀ ਡੋਲ ਲਈ। ਪੰਜਾਬੀ ਹੁੰਦੇ ਹੀ ਕਮਲੇ ਆ। ਓਕੇ ਬਾਏ, ਹੈਲੋ ਤਾਂ ਕਰ ਲਾ ਫਿਰ।
چیزی شخص۔
ਮੈਨੂੰ ਵੀ ਦੱਸ ਕੀ ਕਹਿ ਕੇ ਗਿਆ।
जी, उर्दू में बताओ।
हाँ, उर्दू में बताओ क्या बोला था।
मैंने कहा था ना यार, माल पमा समझ नहीं आ।
ਜਦੋਂ ਮੈਂ ਤੁਹਾਡੇ ਕੋਲ ਆਇਆ ਸੀ ਇੱਥੇ, ਤੁਸੀਂ ਪਹਿਲਾਂ ਪਛਾਣਿਆ ਨਹੀਂ, ਬਾਅਦ ਜਦੋਂ ਚੰਗੀ ਤਰ੍ਹਾਂ ਦੇਖਿਆ ਹੈ ਬਾਈ ਜੀ ਉੱਠ ਖੜੇ ਹੈ, ਕੁਰਸੀ ਤੇ ਬੈਠੇ ਉੱਠ ਖੜੇ।
ਜੀ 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 ਨਹੀਂ, ਇਹੀ ਗੱਲ ਹੈ ਜੀ, ਇਹੀ ਗੱਲ।
ਖਿਦਮਤ ਜੀ, ਬਸ ਅਸੀਂ ਤੁਹਾਡੇ ਕੋਲ ਆ ਗਏ, ਤੁਸੀਂ ਇੰਨਾ ਹੱਸ ਕੇ ਬੁਲਾ ਲੈਂਦੇ ਆ।
ਨਹੀਂ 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 ਮਿੱਤਰੋ, ਕੋਈ ਗੱਲ ਨਹੀਂ ਹੈ।
ਇਹੀ ਸਾਰਾ ਕੁਛ ਆ, ਇਹੀ ਸਾਰਾ ਕੁਛ ਆ।
ਸਾਡਾ ਇੰਡੀਆ ਇੱਧਰ ਪਾਕਿਸਤਾਨ ਇੱਕ ਹੀ।
ਇੱਕੋ ਹੀ, ਇੱਕੋ ਜੀ, ਓਕੇ ਓਕੇ। ਚਲੋ ਮੱਥਾ ਟੇਕ ਆਈਏ, ਫਿਰ ਆ ਕੇ ਮਿਲਦੇ ਆ।
ਠੀਕ ਹੈ।
ਚਲੋ ਵੀ ਚੱਲੀਏ। ਉਹ ਨਾ ਬੈਠੇ ਸੀਗੇ ਤੇ ਪਹਿਲਾਂ ਮੈਂ ਪਰਚੀ ਉੱਤੇ ਨਹੀਂ ਦੇਖੇ, ਸਿੱਧਾ ਹੀ ਬਸ 30 ਰੁਪਏ ਤੇ ਪਰਚੀ ਲੈ ਲਈ।
ਅੱਛਾ,
ਤੇ ਜਦੋਂ ਉੱਤੇ ਦੇਖਿਆ ਉਹ ਨਾਲ ਹੀ ਹੋ ਹੈਰਾਨ ਹੀ ਹੋ ਗਏ।
ਪੱਗ ਪਾਈ, ਪੱਗ ਪਾਈ ਹੈ।
ਮੈਂ ਕਹਿੰਦੇ ਉਹ ਪੱਗ ਬੰਨੀ ਆ। ਜਦੋਂ ਮੇਰੇ ਮੂੰਹ 'ਚ ਸੁਣਿਆ ਨਾ, ਜਿਹੜੀ ਮੇਰੀ ਲੈਂਗੁਏਜ ਸੁਣੀ, ਕਿਉਂਕਿ ਪੱਗ ਵਾਲੇ ਤਾਂ ਚਲੋ ਪਾਕਿਸਤਾਨ 'ਚ ਥੋੜੇ ਬਹੁਤ ਹੈਗੇ, ਜਦੋਂ ਸੁਣਿਆ ਵੀ ਇਹ ਪੰਜਾਬ ਵਾਲਾ ਵਾ, ਓ ਮਾਈ ਗॉड, ਉਹ ਬਾਈ ਹਿੱਲ ਗਏ।
ਹਾਂ, ਚਾਸਾ ਨਹੀਂ ਆ ਗਈ।
ਚੱਸ ਤਾਂ ਯਾਰ ਮੇਰਾ ਤਾਂ ਸਵੇਰੇ ਸਵੇਰੇ ਦਿਨ ਹੀ ਚੰਗਾ ਹੋ ਜਾਂਦਾ ਜਦੋਂ ਐਂ ਗੱਲਾਂ ਬਾਤਾਂ ਹੋ ਜਾਂਦੀਆਂ। ਤੇ ਬਾਈ ਨੇ ਵੀ ਪਾਰਕਿੰਗ ਦੇ ਪੈਸੇ ਲਏ ਨਹੀਂ, ਬਾਈ ਨੇ ਵੀ ਪਾਰਕਿੰਗ ਦੇ ਪੈਸੇ ਲਏ ਨਹੀਂ।
ਕਿਆ ਬਾਤ,
ਵੇਖ ਲਾ ਚੜਾਈ ਤੇਰੇ ਯਾਰ ਦੀ, ਲੈ ਦੱਸ ਹੱਦ ਹੋ ਗਈ ਯਾਰ, ਸਿਰਾ ਹੀ ਹੋ ਗਿਆ ਕੰਮ।
ਚੜਾਈ ਤੇਰੇ ਯਾਰ ਦੀ ਹੈ ਪਾਕਿਸਤਾਨ ਚ ਵੀ।
ਆਪਾਂ ਖੜੇ ਆ ਜੀ ਬਾਹਰ FAISAL MASJID ਦੇ। FAISAL MASJID Asia ਦੀ ਤੀਜੀ ਸਾਰਿਆਂ ਨਾਲੋਂ ਵੱਡੀ ਮਸਜਿਦ ਆ ਤੇ ਤਕਰੀਬਨ 2.5 ਲੱਖ ਨਮਾਜ਼ ਪੜ੍ਹਨ ਵਾਲੇ ਨਮਾਜ਼ੀ ਇੱਕੋ ਟਾਈਮ ਤੇ ਇੱਥੇ ਨਮਾਜ਼ ਕਰ ਸਕਦੇ ਆ। ਤੀਜੀ ਸਾਰਿਆਂ ਨਾਲੋਂ ਵੱਡੀ ਮਸਜਿਦ ਪਾਕਿਸਤਾਨ ਦੇ ਵਿੱਚ ਹੈ ਜੀ। ਤੇ ਆਪਾਂ ਉੱਥੇ ਅੱਜ ਮੱਥਾ ਟੇਕਣ ਆਏ ਆ ਤੇ ਆਪਾਂ ਚੱਲਦੇ ਆ ਅੰਦਰ, ਸਾਰਿਆਂ ਨੂੰ ਤੁਹਾਨੂੰ ਵੀ ਮੱਥਾ ਟਿਕਾਉਂਦੇ ਆ ਤੇ ਆਪ ਵੀ ਟੇਕਦੇ ਆ।
ਆ ਮੇਰੇ ਗਾਈਡ ਆ ਜੀ, ਪਹਿਲਾਂ ਤੀਜੀ ਸਾਰਿਆਂ ਨਾਲੋਂ ਵੱਡੀ ਕਹਿੰਦੀ, ਹੁਣ ਪੰਜਵੀਂ ਤੇ ਆ ਗਿਆ।
ਨਹੀਂ, ਮੇਰੇ ਜ਼ਿਹਨ ਚ ਨਹੀਂ ਸੀ ਆਉਂਦਾ ਪਿਆ ਨਾ ਪਹਿਲਾਂ।
ਨਹੀਂ, ਮਤਲਬ ਬਾਕੀ ਵੱਡੀਆਂ ਹੁਣ ਬਣ ਗਈਆਂ ਹੋਣੀਆਂ ਨਾ, ਪਹਿਲਾਂ ਹੋਣੀ ਆ ਤੀਜੀ।
ਹਾਂ, ਮਤਲਬ ਏਸ਼ੀਆ ਦੀ ਚੌਥੀ, ਪੰਜਵੀਂ ਤੋਂ ਛੇਵੀਂ ਸਭ ਨਾਲੋਂ ਲਾਰਜੈਸਟ ਮਸਜਿਦ ਆ ਪਾਕਿਸਤਾਨ।
ਓਕੇ ਓਕੇ ਓਕੇ, ਮਤਲਬ ਸਹੀ ਨੰਬਰ ਤੇਰੇ ਕੋਲ ਵੀ ਨਹੀਂ ਹੈਗੇ ਅਜੇ।
ਨਹੀਂ, ਪੰਜਵੀਂ ਛੇਵੀਂ।
ਪੰਜਵੀਂ ਛੇਵੀਂ ਆ ਪੁੱਛ ਲੈਣੇ ਕਿਸੇ ਵੱਡੇ ਬੰਦੇ ਤੋਂ।
ਹਾਂ।
ਆ ਫੁੱਲੇ ਵਾਲੇ ਨੂੰ ਪਤਾ ਹੋਊਗਾ,
ਨਹੀਂ, ਇਹਨਾਂ ਨੂੰ ਆਪਣਾ ਨਹੀਂ ਪਤਾ ਹੋਣਾ।
ਇਹਨਾਂ ਨੂੰ ਕਹਿੰਦਾ ਆਪਦਾ ਹੀ ਨਹੀਂ ਪਤਾ ਹੋਣਾ। ਤੇ ਬਾਕੀ ਚੈੱਕ ਆਊਟ ਕਰ ਲਿਆ ਸੀ ਜੀ। ਆਹ ਦੇਖੋ ਦੋਨੇ ਪਾਸੇ ਝੋਲੇ ਟੰਗੇ ਆ ਤੇ ਆਪਾਂ ਖੱਚਰ ਬਣੇ ਹੋਏ ਆ, ਜੇ ਘੋੜਾ ਕਹਿ ਲਓ, ਥੋੜੀ ਜਿਹੀ ਇੱਜ਼ਤ ਕਰ ਲੈਨੇ ਆਪਦੇ ਆਪ ਦੀ। ਲਓ ਜੀ, ਮੋਢਿਆਂ ਤੋਂ ਭਾਰ ਲਿਆ ਤੇ ਆਪਾਂ ਬੈਗ ਧਰਤੇ ਇੱਥੇ। ਹਾਂਜੀ ਵੀਰ ਜੀ, ਸਰ ਜੀ, ਇਹ ਬੈਗ ਕਹਾਂ ਪੇ ਰੱਖੇ?
जी सर, ये बैग अपने साथ रखें।
ਉਹ ਬਹੁਤ ਭਾਰੀ, ਰੱਖ ਲਓ ਜੀ ਇੱਥੇ, ਮੈਂ ਮੱਥਾ ਟੇਕ ਕੇ ਆ ਕੇ ਫਿਰ ਲੈ ਲੂੰਗਾ। 15 ਕਿਲੋ ਦੇ ਦੋ ਬੈਗ ਆ ਜੀ, ਮੈਂ ਸੁੱਕ ਗਿਆ ਅੱਗੇ।
ਇਹਦੇ ਕੀ ਕੀ ਹੈ? ਪੈਸੇ ਪੂਸੇ ਤਾਂ ਨਹੀਂ ਮਿਲਦੇ ਜੀ?
ਪੈਸੇ ਤਾਂ ਹੈਗੇ ਇਹਦੇ।
ਉਹ ਕੱਢ ਲਓ ਬਸ।
ਫਿਰ ਇਹ ਬੈਗ ਮੈਂ ਰੱਖ ਲੈਣਾ ਕੋਲ, ਇਹ 'ਚ ਕੁਝ ਨਹੀਂ ਹੈਗਾ।
ਜਿਹੜੀ ਤੁਹਾਡੀ ਕੀਮਤੀ ਚੀਜ਼ ਹੈ ਉਹ ਲੈ ਜਾਓ ਨਾਲ।
ਨਹੀਂ, ਇਹ ਬੈਗ ਨਾਲ ਲੈ ਜਾਣਾ ਮੈਂ, ਇਹ ਤੁਸੀਂ ਇੱਥੇ ਰੱਖ ਲਓ।
सरदार जी, कहने का मकसद इसमें कोई आपके अमाउंट ना हो, कोई पैसे ना हो, ऐसी कोई चीज़ ना हो, बस रख दो सरदार, मेहमान है अपने, रख दो।
नहीं, ये इसमें अमाउंट कोई नहीं है, इसमें कपड़े लीड़े ही हैं। ये रख लो, ये मैं साथ में ले लेता, इसमें पैसे हैं।
कोई
ये लो।
इसमें तो मेरा पूरा महीने का खर्चा है अभी।
बस बस यही कह रहे हैं, पैसे वाले साथ ले जाए आप।
भाई, याद रखिएगा, इसलिए पूछते।
नहीं नहीं, ਠੀਕ ਹੈ ਜੀ, ਚਲੋ ਜੀ, ਵਿਰਾਜਮਾਨ ਹੋਈਏ। ਸੱਚ ਇੱਥੇ ਹੱਥ ਨਹੀਂ ਜੋੜਨੇ, ਇੱਥੇ ਐਂ ਕਰਨਾ ਤੇ ਮੈਨੂੰ ਦੱਸ ਦੀ।
ਆਹ।
ਓਕੇ, ਬਹੁਤ ਅੱਛਾ ਲੱਗਦਾ ਹੈ। ਇਹ ਚਾਰ ਮੀਨਾਰ ਘਰੋਂ ਆਇਆ ਮੈਸੇਜ,
ਆਹੋ, ਘਰੋਂ ਹੀ ਆਏ।
ਟੈਨਸ਼ਨ ਪਈ ਵਿਚਾਰੇ ਨੂੰ। ਕੋਈ ਨਹੀਂ, ਉਹਨਾਂ ਨੇ ਵੀਡੀਓ ਦੇਖ ਲੈਣੀ।
ਨਹੀਂ ਨਹੀਂ, ਹਾਂ, ਚੰਗੀ ਜਗ੍ਹਾ ਤੇ ਆਏ।
ਆਪਾਂ ਚੰਗੀਆਂ ਜਗ੍ਹਾ ਹੀ ਦੇਖ ਰਹੇ ਹਾਂ, ਆਪਾਂ ਰੱਬ ਕੋਲ ਹੀ ਆਏ ਵੇ ਆ। ਮੈਂ ਤੈਨੂੰ ਕੀ ਕਹਿਣਾ गाइड जी, मुझे ये बताओ ये मीनार कितना ऊंचा है?
ਹਾਂਜੀ ਹਾਂਜੀ,
ये नहीं पता आपको?
ਚੜ੍ਹ ਕੇ ਵੇਖਦੇ ਆ।
ਚੜ੍ਹ ਕੇ ਵੇਖ। ਸੋ ਇੱਥੇ ਹੁਣੇ ਦੋ ਤਿੰਨ ਬੰਦੇ ਖੜੇ ਸੀਗੇ, ਉਹ ਕਹਿੰਦੇ ਉਹਨਾਂ ਨੂੰ ਤੂੰ ਦੱਸਣਾ ਤੂੰ ਇੰਡੀਆ ਤੋਂ ਆਇਆ, ਤੈਨੂੰ ਅੰਦਰ ਵੀ ਜਾਣ ਦੇਣਗੇ ਇਹ। ਸੋ ਆਪਾਂ ਅੰਦਰ ਜਾ ਸਕਦੇ ਹਾਂ। हम लकी हैं, आप नहीं जा सकते भाई।
नहीं नहीं, मैं भी जाऊंगा, साथ हूँ आपके।
अच्छा, आप जा सकते हो, ओके।
हाँ,
ये मेरा भाई है, ये जाएगा।
जाएगा जाएगा।
ਪਹਾੜ ਚੈੱਕ ਕਰੋ ਗਾਇਸ, ਓਏ ਹੋਏ ਕਿੰਨਾ ਸੋਹਣਾ, ਕਿੰਨੀ ਸੋਹਣੀ ਜਗ੍ਹਾ ਤੇ ਆਇਆ ਯਾਰ। ਮੂੰਹ ਤੇ ਸਮਾਈਲ ਦੇਖੋ, ਤੇ ਬਾਕੀ ਵੀਡੀਓ 'ਚ ਮੇਰੇ ਮੂੰਹ ਤੇ ਸਮਾਈਲ ਨਹੀਂ ਹੁੰਦੀ।
ਓਏ ਹੋਏ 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 ਹੋਏ, ਦੇਖੋ ਵੀ ਦੇਖੋ। 0.5 ਕਰਦਾ ਮੈਂ। ਆਹ ਦੇਖੋ ਹੁਣ, ਤੇ ਆ ਜਿਹੜੇ ਮੈਂ ਪਹਾੜ ਕਹਿ ਰਿਹਾ, ਇੱਧਰ ਪਹਾੜ ਦੇਖੋ। ਮੈਂ ਮੋਗੇ ਤੋਂ ਆ ਜੀ, ਤੇ ਮੋਗੇ ਦੇ ਨਾਲ ਹੀ
ਹਾਂ।
ਭਾਈ, ਤੁਸੀਂ ਚੜ੍ਹਦੇ ਪੰਜਾਬ ਦੇ ਹੋ ਤੇ ਅਸੀਂ ਲਹਿੰਦੇ ਪੰਜਾਬ।
ਲੁਧਿਆਣਾ ਲੱਗਦਾ।
ਅਸੀਂ
ਲਹਿੰਦੇ ਪੰਜਾਬ ਦੇ ਆ।
ਹਾਂ।
ਲਹਿੰਦੇ ਪੰਜਾਬ।
ਨਹੀਂ ਨਹੀਂ, ਬਿਲਕੁਲ ਸਹੀ। ਭਰਾ ਭਰਾ ਭਰਾ, ਪੱਕੇ ਭਰਾ।
हाँ जी, बिल्कुल।
वो भाई, आपका जो अमरिंदर गिल है ना,
हाँ, खुश रहो।
ਅਮਰਿੰਦਰ ਗਿੱਲ।
हाँ
उसको हमने बिल्कुल वो इस तरह है जिस तरह हमारे वो है, उस कल्चर को आपको जो डिमॉन्स्ट्रेट करता है ना,
हाँ,
ਹਾਂਜੀ ਹਾਂਜੀ ਹਾਂਜੀ।
बिल्कुल हमारी तरह, यानी उसको बहुत देखा है ना।
अंबाला वाले ਅਸਾਂ ਦੇ पड़ोसी हैं उधर गाँव।
ਨਹੀਂ, ਅਮਰਿੰਦਰ ਗਿੱਲ ਜੋ ਐਕਟਰ ਹੈ। ਯੈਸ ਯੈਸ, ਹਾਂ, ਉਹ
जी जी।
सिद्धू मूसेवाला भी। उसकी जो है ना, वो बिल्कुल असल में मैंने देखा है ना कि जो हरभजन मान है और अमरिंदर गिल है, वो वाकई जो कल्चर को रिवाइव कर रहे हैं ना, या उसको वो लेके चलते हैं, वो एक मकसद के तहत वो
ਸਿੱਧੂ ਮੂਸੇਵਾਲਾ। ਹਾਂਜੀ, ਬੈਸਟ ਬੈਸਟ।
ਅੱਛਾ, ਛੋਟਾ ਛੋਟਾ ਜਿਹਾ ਕੁਐਸਚਨ ਨਹੀਂ ਆ ਗਿਆ।
काम करते हैं।
ਹਾਂਜੀ,
ਇੰਡੀਆ ਤੇ ਪਾਕਿਸਤਾਨ ਵਿੱਚ ਤੁਹਾਨੂੰ ਕੋਈ ਕੀ ਫਰਕ ਨਜ਼ਰ? ਇਹ ਵੀ ਇਲਾਕੇ ਫਿਰੇ, ਉੱਥੇ ਹੀ ਫਿਰੇ ਹੋ, ਸਾਨੂੰ ਕੋਈ ਖਾਸ ਦੱਸਣਾ ਵੀ ਉਸ ਤੇ
ਮੈਨੂੰ ਇਹ ਫਰਕ ਹੈ ਜੀ, ਕੁਛ ਫਰਕ ਨਹੀਂ,
ਪਬਲਿਕ ਦੇ ਅੰਦਰ ਕੋਈ ਫਰਕ ਹੈ?
ਲੋਕਾਂ ਵਿੱਚ ਫਰਕ ਹੈ,
ਕੋਈ ਪਿਆਰ ਦੇ ਅੰਦਰ, ਕੋਈ
ਕੋਈ ਫਰਕ ਨਹੀਂ, ਕੁਛ ਵੀ ਫਰਕ ਨਹੀਂ,
ਕੋਈ ਪਿਆਰ ਮੁਹੱਬਤ ਦੇ ਫਰਕ।
ਆਵਾਮ ਦੇ ਅੰਦਰ, ਕੋਈ ਰਵੱਈਏ ਦੇ ਅੰਦਰ ਮਹਿਸੂਸ?
ਕੁਛ ਵੀ ਨਹੀਂ ਫਰਕ। ਸਿਰਫ ਇਹਨਾਂ ਨੇ ਨਜਾਇਜ਼ ਸਰਕਾਰਾਂ ਨੇ ਦੋ ਦੋ ਚੌਧਰੀ ਬਣਨਾ ਚਾਹੁੰਦੇ ਸੀਗੇ ਇੱਕ ਦੇਸ਼ ਦੇ।
ਜੀ ਹਾਂ ਜੀ ਜੀ ਹਾਂ
ਇੱਕ ਨੇ ਉਹ ਚੀਜ਼ ਸਾਂਭ ਲਈ, ਇੱਕ ਨੇ ਆਹ ਚੀਜ਼ ਸਾਂਭ ਲਈ, ਆਪ ਮਰ ਗਏ ਤੇ ਸਾਨੂੰ
ਹਾਂ,
ਇਹ ਕੋਲ
ਖਰਾਬ ਕਰਤਾ।
ਹਕੀਕਤ
अच्छा, नहीं, चलें
ਕਿਤਨਾ
ਅਗਰ ਆਵਾਮ
उसको ये सरदार
ਅਮਨ ਹੈ? ਤੁਸੀਂ ਇੱਥੇ ਅਮਨ ਦੀ ਜਗ੍ਹਾ ਤੇ ਹੋ।
ਪੂਰਾ ਸ਼ਾਂਤੀ।
साहब उस इसको बाकी आप मतलब जो हमारा ये जो सर बात करना चाह रहे हैं, एक्चुअली ये जो है, ਇਹ ਜਿਹੜਾ ਕਲਚਰ ਨਾ ਫਰਕ ਹੈ, ਜਿਹੜਾ ਸਾਡੀ ਤਹਿਜ਼ੀਬ ਹੈ, ਰਹਿਣ ਸਹਿਣ ਹੈ, ਉਹ ਤਾਂ
ਤੁਸੀਂ ਤੇ ਮੈਂ ਲੱਗਦੇ ਪਏ ਜਿਵੇਂ ਅਸੀਂ ਇੱਕ ਗਾਉਂ ਦੇ ਵਿੱਚ ਰਹਿਣ ਵਾਲੇ ਹਾਂ। ਕਲਚਰ ਦਾ ਰੋਲ ਨਹੀਂ
ਮਿਲੋ, ਦੁਆ ਸਲਾਮ ਕਰੋ
ਤਕਰੀਬਨ ਸੇਮ ਹੀ ਹੈ ਵੇ।
ਆਪਣਾ ਰਹਿਣ ਸਹਿਣ ਸੇਮ ਆ, ਬੋਲੀ ਸੇਮ ਆ, ਸਾਰਾ ਕੁਝ ਸੇਮ ਆ।
ਬਲਕਿ ਜਿਹੜਾ ਪਹਾੜ ਕਲਚਰ ਹੈ,
ਤੇ ਬੱਚੇ ਸੇ।
ਹਾਂਜੀ, ਪਿਓਰ ਪੰਜਾਬ।
ਜਿਹੜਾ ਪਿਓਰ ਪੰਜਾਬ ਦਾ ਰੂਰਲ ਕਲਚਰ ਹੈ, ਆਇਆ ਉਹ ਸਟਿਲ ਉੱਥੇ ਸਸਟੇਨ ਕਰਨਾ ਹੈ ਜਾਂ ਚੇਂਜ ਹੋ ਗਿਆ?
ਯੈਸ
ਜਿਸ ਤਰ੍ਹਾਂ ਇਧਰ ਇੱਕ ਸ਼ਹਿਰੀ ਇੱਕ ਪੂਰਾ ਇਨਫਲੂਐਂਸ ਆ ਗਿਆ, ਉਧਰ ਵੀ ਇਸ ਤਰ੍ਹਾਂ ਹੈ ਵੇ ਜਾਂ ਚੇਂਜ
ਜੇ ਚੇਂਜ ਹੋ ਗਿਆ
ਜੀ,
ਹੋ ਗਿਆ ਵੇ?
ਬਈ ਦਿਹਾਤ ਵਾਲ ਸ਼ਹਿਰ ਵਾਲ
ਮੈਂ ਕਹਿੰਦਾ ਵੀ ਜਿਹੜਾ ਪੰਜਾਬ ਸਾਡੇ ਵਾਲਾ ਪੰਜਾਬ ਹੈ, ਜਿਹੜਾ ਚੜ੍ਹਦੇ ਵਾਲਾ ਪੰਜਾਬ ਆ, ਉਹਦੇ ਵਿੱਚ ਜਿਹੜਾ ਪਿੰਡਾਂ ਦਾ ਕਲਚਰ ਹੈ ਉਹ ਜ਼ਿਆਦਾ ਡਿਵੈਲਪ ਹੋ ਗਿਆ।
ਹਾਂਜੀ ਜੀ ਜੀ ਹਾਂਜੀ
ਉਧਰਲੇ ਪਿੰਡਾਂ ਦੇ ਜਵਾਕ, ਮੈਂ ਇਧਰਲੇ ਪਿੰਡਾਂ 'ਚ ਵੀ ਗਿਆ, ਉਹ ਅਜੇ ਵੀ ਬੰਟੇ ਖੇਡ ਰਹੇ ਆ,
ਸਾਰੇ ਬੈਟਰੀ
ਹਾਂਜੀ ਹਾਂਜੀ, ਖੋ ਖੋ ਖੇਡਣੇ ਆ।
ਅਜੇ ਵੀ ਉਹ ਸਾਰੀਆਂ ਚੀਜ਼ਾਂ ਖੇਡ ਰਹੇ ਜਿਹੜੀਆਂ ਅਸੀਂ ਛੋਟੇ ਹੁੰਦੇ ਖੇਡੀਆਂ। ਪਰ ਉਹ ਅੱਜ ਕੱਲ ਸਾਡੇ ਵਾਲੇ ਜਵਾਕ ਸਿਰਫ ਫੋਨਾਂ ਤੇ ਬਹੁਤ ਜ਼ਿਆਦਾ ਲੱਗੇ ਆ ਤੇ ਉਹ ਮੱਚੇ ਸੜੇ ਜੇ ਬਣ ਗਏ।
ਹੈ ਸਹੀ ਮੋਬਾਈਲ, ਲੇਕਿਨ ਇਹ ਵੇਖਣ ਮਜ਼ਾ ਬਿਨਾਂ ਹੀ ਮਜ਼ਾ
ਸਾਡੇ ਵਾਲੇ ਜਵਾਕ ਇਰੀਟੇਟ ਬੜੀ ਛੇਤੀ ਹੁੰਦੇ ਆ, ਵੀ ਖਿੱਚ ਜਾਂਦੇ ਆ, ਮਾਂ ਪਿਓ ਦੀ ਗੱਲ ਨਹੀਂ ਸੁਣਦੇ।
ਬੈਟਰੀ ਬਹੁਤ ਬਸ ਉਹ ਕਾਲ ਕਰ ਲੈਂਦਾ ਪਿਆ, ਹੋਰ ਬਣੀ ਨਹੀਂ।
ਅੱਛਾ,
ਇੱਧਰ ਮੈਂ ਜਦੋਂ ਪਿੰਡਾਂ 'ਚ ਗਿਆ, ਉਧਰਲੇ ਜਵਾਕਾਂ ਦੇ ਹੱਥ 'ਚ ਫੋਨ ਹੈ ਨਹੀਂ ਹਜੇ। ਹੋ ਸਕਦਾ ਕਈ ਪਿੰਡ ਜਿਹੜੇ ਡਿਵੈਲਪ ਹੋਏ ਹੋਣ, ਕਈ ਪਿੰਡ ਥੋੜੇ ਜਿਹੇ ਪਿੱਛੇ ਹੋਣ, ਪਰ ਮੈਨੂੰ ਇੱਧਰਲੇ ਪਿੰਡਾਂ 'ਚ ਰਹਿ ਕੇ ਬਹੁਤ ਮਜ਼ਾ ਆਇਆ, ਕਿਉਂਕਿ ਮੈਂ ਜਿਹੜੀ ਹੁੰਦੀ ਹੈ ਨਾ ਅਸਲ ਚੀਜ਼, ਅਸਲ ਮਿੱਟੀ ਦੀ ਚੀਜ਼, ਉਹ ਮੈਨੂੰ ਇੱਥੇ ਦਿਸੀ ਆ, ਉਧਰ ਘਟ ਗਈ ਆ।
ਇੰਡੀਆ ਦੇ ਬੰਦਾ
ਮਤਲਬ ਜਿਸ ਤਰ੍ਹਾਂ ਹੁਣ ਕਹਿੰਦੇ ਅਸੀਂ ਤਾਂ ਜਿਸ ਤਰ੍ਹਾਂ ਥੋੜਾ ਸੁਣਨੀ ਹੈ ਨਾ ਕਿ ਜਿਸ ਤਰ੍ਹਾਂ ਚੰਡੀਗੜ੍ਹ ਹੈ, ਉਹ ਕਾਫੀ ਡਿਵੈਲਪ ਹੈ, ਜਿਹੜਾ ਉਹ ਨਵਾਂ ਉਹ ਬਾਅਦ 'ਚ 1960 ਜਾਂ ਉਸ 'ਚ ਬਣੇ, ਕਾਫੀ ਉਸਨੇ ਅੰਦਰ ਬਹੁਤ ਇੱਕ ਮਾਡਰਨਿਜ਼ਮ, ਜਿਸ ਤਰ੍ਹਾਂ ਸਾਡਾ ਇਸਲਾਮਾਬਾਦ ਹੈ ਨਾ, ਇਸ ਤਰੀਕੇ ਨਾਲ ਉਸ ਸਮੇਂ ਕਾਫੀ ਵੇਖਿਆ ਜੀ।
ਇਸਲਾਮਾਬਾਦ, ਹਾਂਜੀ। ਜਿਵੇਂ ਤੁਹਾਡੇ ਸਾਡੇ ਇੱਥੇ ਸੈਕਟਰ ਆ, ਉਵੇਂ ਉੱਥੇ ਸੈਕਟਰ ਬਣੇ ਹੋਏ ਆ।
ਵੇਖੋ ਨਾ, ਇੱਕ ਕਿਉਰਿਓਸਿਟੀ ਜ਼ਰੂਰ ਕ੍ਰੀਏਟ ਵੇਖੋ ਕਿ ਉਹਦਾ ਵੇ ਆਫ ਲਿਵਿੰਗ ਕਿਸ ਤਰ੍ਹਾਂ ਹੈ, ਸਾਡਾ ਕਿਸ ਤਰ੍ਹਾਂ ਹੈ, ਇਹ ਇੱਕ ਬਹੁਤ ਔਰ ਇੱਕ ਚੀਜ਼ ਹੈ, ਕਿਉਂਕਿ ਲੈਂਗੁਏਜ ਤਾਂ ਅਸਾਂ ਲਿੰਕ ਕਰਨੀ ਹੈ ਨਾ।
ਹਾਂਜੀ ਹਾਂਜੀ ਹਾਂਜੀ
ਲੈਂਗੁਏਜ ਲਿੰਕ ਕਰਨੀ ਹੈ ਸੇਮ, ਔਰ ਲੈਂਗੁਏਜ ਨਾਲ ਐਕਸੈਂਟ ਤਾਂ ਚੇਂਜ ਵੈਸੇ ਹੋ ਜਾਂਦੀ, ਜਿਸ ਤਰ੍ਹਾਂ ਮੈਂ ਪੰਜਾਬੀ 'ਚ ਗੱਲ ਕਰ ਰਿਹਾ, ਸਰ ਕਰ ਰਹੇ ਹੋ ਸਨ, ਤੁਸੀਂ ਕਰ ਰਹੇ ਹੋ ਤੇ ਡਿਫਰੈਂਟ, ਲੇਕਿਨ ਉਸ ਨਾਲ ਜਿਹੜੀ ਉਹ ਕੋਰ ਹੈ ਜਾਂ ਉਸਦੀ ਡੈਪਥ ਉਹ ਸੇਮ ਹੈ, ਵੇ ਆਫ ਈਵਨ ਕੇ ਵੇ ਆਫ ਥਿੰਕਿੰਗ ਵੀ ਸੇਮ ਹੈ।
ਡਿਫਰੈਂਟ ਹੈ। ਉਹ ਸੇਮ ਆ, ਸਾਰਾ ਕੁਝ ਸੇਮ ਆ। ਹੁਣ ਸਾਨੂੰ ਬੜੇ ਵਰਡ ਪਤਾ, ਜਿਵੇਂ ਪੰਜਾਬੀ ਜਿਹੜੇ ਤੁਸੀਂ ਵਰਤਦੇ, ਸਾਨੂੰ ਪਤਾ, ਅਸੀਂ ਵਰਤਦੇ
ਹਾਂਜੀ।
और लहजा मकाम थोड़ा थोड़ा।
ਨਹੀਂ, ਸਾਨੂੰ ਪਤਾ।
हाँ,
ਯਾਰ ਇਹ ਸਾਰਾ ਕੁਝ ਉਹੀ ਹੈ।
ਉਹ ਵਰਡ ਮੈਨੂੰ ਇੱਥੇ ਸੁਣੀ ਦੇ ਆਣਾ ਬੜੀ ਖੁਸ਼ੀ ਹੁੰਦੀ ਆ।
ਸਾਨੂੰ ਇੱਕ ਦੂਜੇ ਦੇ ਕਰੀਬ ਕਿਉਂ ਨਹੀਂ ਆਉਣਾ ਚਾਹੀਦਾ ਜੀ?
ਜਿਵੇਂ ਅਸੀਂ ਕਹਿੰਦੇ ਆ
ਹੁੰਦੇ ਪਿਆ ਇਹ ਸਾਨੂੰ ਇੱਕ ਵੱਡੀ ਜਿਹੜੀ
ਉਹ ਨਹੀਂ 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 ਨਹੀਂ, ਸਿਆਸਤ ਨਾ
क्या ਮੀਡੀਆ ਜੋ ਹਾਈਟ ਕ੍ਰੀਏਟ ਕਰਦਾ ਹੈ, ਉਹ ਤੇ ਇੱਥੇ ਮੈਂ ਫੀਲ ਨਹੀਂ ਹੁੰਦਾ ਨਾ ਜੀ।
ਉਹ ਮੀਡੀਆ ਤਾਂ ਮੀਡੀਆ ਨੇ, ਓਕੇ, ਇੰਡੀਆ ਦੇ ਵਿੱਚ ਸਾਨੂੰ ਪਤਾ ਕੀ ਲੱਗਦਾ? ਇੰਡੀਆ ਦੇ ਵਿੱਚ ਮੀਡੀਆ ਸਾਨੂੰ ਕੀ ਦਿਖਾ ਰਿਹਾ?
ਹਾਂ
ਪਾਕਿਸਤਾਨ ਬੜਾ ਹੀ ਗਰੀਬ ਮੁਲਕ ਹੈ, ਉੱਥੋਂ ਦੇ ਲੋਕਾਂ ਕੋਲ ਖਾਣ ਨੂੰ ਪੈਸੇ ਹੀ ਹੈ ਨਹੀਂ। ਜਦੋਂ ਮੈਂ ਇੱਥੇ ਆਇਆ, ਮੈਂ ਕਹੀ ਨਾ ਇੱਧਰਲੇ ਲੋਕ ਸਾਡੇ ਨਾਲੋਂ ਜ਼ਿਆਦਾ ਖੁਸ਼ ਆ।
ਹਾਂ ਜੀ।
ਇੱਧਰਲੇ ਲੋਕ ਮੈਨੂੰ ਤਾਂ ਇੱਥੇ ਨਾਲੋਂ ਜ਼ਿਆਦਾ ਖੁਸ਼ ਮਿਲੇ, ਕਿਉਂਕਿ ਸਾਡੇ, ਮੈਂ ਤੁਹਾਨੂੰ ਸਹੀ ਦੱਸਦਾ, ਮੈਂ ਜੇ ਮੈਨੂੰ ਕੋਈ ਨਹੀਂ ਸੀ, ਸਾਡੇ ਵਾਲੇ ਮੇਰੇ ਤੇ ਗੁੱਸਾ ਕਰਦੇ ਆ, ਕਰ ਲਓ।
ਸਮਝਾ ਮੋਬਾਈਲ ਹੈ ਇਧਰ ਇਧਰ ਮਤ
ਨਹੀਂ ਨਹੀਂ, ਕੋਈ ਨਹੀਂ ਹੋਤੀ।
ਸਾਡੇ ਮੁਲਕ ਕੋਲੇ ਸ਼ਰਾਬ ਹੈਗੀ ਆ, ਸਾਡੇ ਮੁਲਕ ਦਾ ਬੇੜਾ ਸ਼ਰਾਬ ਨੇ ਬਹਾਇਆ। ਤੁਹਾਡੇ ਕੋਲ ਹੈ ਨਹੀਂ ਨਾ, ਤੁਸੀਂ ਵਧੀਆ ਪਏ ਹੋ।
ਬਿਲਕੁਲ ਬਿਲਕੁਲ, ਅਗਰ ਹੈ ਵੀ ਤਾਂ ਬਹੁਤ
ਤੁਹਾਡੇ ਕੋਲ ਸ਼ਰਾਬ ਨਹੀਂ ਹੈਗੀ, ਤੁਸੀਂ ਬੈਸਟ। ਬਹੁਤ 2-4% ਹੈ, ਸਾਡੇ ਤਾਂ 90% ਪੀ ਰਹੇ ਆ ਨਾ।
ਬਿਲਕੁਲ।
ਛੋਟਾ ਜਵਾਕ ਆ 14 ਸਾਲ ਦਾ, 15 ਸਾਲ ਦਾ, ਉਹਨੂੰ ਚੱਸ ਹੁੰਦੀ ਆ ਵੀ ਮੈਂ ਛੋਟਾ ਮੈਂ ਵੱਡਾ ਹੋ ਚੱਲਿਆ, ਮੈਂ ਬੀਅਰ ਪੀਣੀ ਆ। ਫਿਰ ਉਹ ਬੀਅਰ ਤੇ ਪੈਸੇ ਖਰਾਬ ਕਰਦਾ, ਫਿਰ ਸ਼ਰਾਬ ਤੇ ਉਡਾਉਣ ਲੱਗ ਜਾਂਦਾ।
ਹਾਂ, ਅਸਾਂ ਤਾਂ ਮਜ਼ਹਬ 'ਚ ਕਦਾ ਇਸ ਤੇ ਮਤਲਬ ਹੈ, ਮਜ਼ਹਬ ਦੇ ਅੰਦਰ ਇਸ ਤੇ ਕਰਾਸ ਅਸੀਂ ਉਹ ਤੇ ਮਤਲਬ ਹੈ ਇਸਲਾਮ ਨੇ ਅੰਦਰ ਜਿਹੜੀ ਬੇਸਿਕ ਡੈਫੀਨੇਸ਼ਨ ਹੈ, ਉਸਨੇ ਅੰਦਰ ਤੇ ਇਹ ਚੀਜ਼ ਉਸ ਬਾਉਂਡਰੀ 'ਚ ਆ ਹੀ ਨਹੀਂ ਸਕਦੀ।
ਹਾਂ, ਉਹ ਆ ਹੀ ਨਹੀਂ ਸਕਦੀ,
ਇਨਸਾਨ ਦਾ ਮਤਲਬ ਉਹ ਤੇ ਤੁਸੀਂ ਸੋਚ ਅੱਧੀ ਤੇ ਉਸ ਮਤਲਬ ਸੋਚ ਵਿੱਚ ਹੀ ਨਹੀਂ ਹੈ ਨਾ।
ਸੋਚ ਨਹੀਂ ਸਕਦੇ। ਉਹ ਬੈਸਟ ਚੀਜ਼ ਆ, ਉਹ ਮੈਨੂੰ ਚੰਗੀ ਲੱਗੀ ਆ ਵੀ ਸਾਡੇ ਹੁਣ ਸਾਡੇ ਮਜ਼ਹਬ 'ਚ ਵੀ ਹੈ ਵੀ ਅਸੀਂ ਸ਼ਰਾਬ, ਸਾਨੂੰ ਆਏ ਨਹੀਂ ਮਨਾਹੀ ਵੀ ਕਰੂਰਤਾ ਨਾਲ ਮਨਾਹੀ ਨਹੀਂ ਵੀ ਤੁਸੀਂ ਪੀਣੀ ਨਹੀਂ, ਜੇ ਪੀਤੀ ਤੁਹਾਨੂੰ ਸਜ਼ਾ ਮਿਲੇਗੀ।
ਤੁਹਾਡਾ ਖੂਬਸੂਰਤ ਨਾਂ ਕੀ ਹੈ?
ਮੇਰਾ ਨਾਂ Kanwalpreet Singh ਆ ਜੀ।
ਔਰ ਇਹ ਜਿਹੜੇ ਨਾਂ?
ਅਲੀ ਹਮਜ਼ਾ।
ਇਹਦਾ ਨਾਂ ਹਮਜ਼ਾ ਜੀ ਤੇ
ਅਲੀ ਹਮਜ਼ਾ।
ਅੱਛਾ, ਇਹ ਤੁਹਾਡਾ
ਪੂਰਾ ਨਾਂ ਦੱਸੋ ਜੀ।
ਅਲੀ ਹਮਜ਼ਾ, ਮੈਂ ਇੱਥੋਂ ਫੈਸਲਾਬਾਦ ਤੋਂ।
ਅਲੀ ਹਮਜ਼ਾ, ਇਹ ਫੈਸਲਾਬਾਦ ਤੋਂ ਆ।
ਹਾਂਜੀ, ਫੈਸਲਾਬਾਦ ਜੜਾਂਵਾਲੇ ਰੋਡ, ਮਕਵਾਣਾ ਤੋਂ।
ਫੈਸਲਾਬਾਦ ਦੇ ਕਿਹੜੇ ਇਲਾਕੇ ਦਾ?
ਇਹ ਕਿਆ ਯੂਟਿਊਬ ਚੈਨਲ ਚੱਲਦਾ?
ਮੈਂ ਨਵਾਂ ਸ਼ੁਰੂ ਕੀਤਾ ਤੇ ਮੈਂ ਵਰਲਡ ਟੂਰ ਤੇ ਨਿਕਲਿਆ। ਪਾਕਿਸਤਾਨ ਮੇਰੀ ਕੰਟਰੀ ਨੰਬਰ 9 ਆ।
ਅੱਛਾ, ਉਸ ਦਾ ਫਿਰ ਨਾਂ ਕਿਹੜਾ ਹੈ ਵੇ ਤੁਹਾਡਾ ਵੀਡੀਓ ਵਗੈਰਾ ਵੇਖੇ?
ਇਸ ਤੋਂ ਬਾਅਦ ਮੈਂ ਅਫਗਾਨਿਸਤਾਨ ਜਾ ਰਿਹਾ। ਵੀਡੀਓ ਮੇਰੇ ਦੇਖਣੀ ਆ ਤੁਸੀਂ, Kanwal Singh ਆ ਮੇਰਾ YouTube channel, KANWAL Singh,
ਇਹ ਕੱਢ ਦਿਓ ਨਾ।
ਕੱਢ ਕੇ ਨਾ Subscribe ਕਰੋ, ਸਬਸਕ੍ਰਾਈਬ ਕਰੋ, ਫਿਰ ਸਾਰੀ ਵੀਡੀਓ ਆਉਂਦੀ ਜੀ।
Kanwal Singh. ਮੈਂ ਸਾਰੇ ਮੁਲਕਾਂ ਦੀ ਵੀਡੀਓ ਪਾ ਰਿਹਾ ਜਿੱਥੇ ਜਿੱਥੇ ਜਾ ਰਿਹਾ। ਹੁਣ ਅਫਗਾਨਿਸਤਾਨ ਵੀ ਸਾਡੇ ਦੋ ਗੁਰਦੁਆਰੇ ਹੈਗੇ, ਕਾਬਲ ਤੇ ਜਲਾਲਾਬਾਦ ਦੇ ਵਿੱਚ, ਤੇ ਮੈਂ ਗੁਰਦੁਆਰੇ ਦੇਖਣ ਦੋਨੇ ਉਹ ਵੀ ਜਾ ਰਿਹਾ।
ਜੀ।
ਗੱਲਾਂ ਕਰਦਾ
ਕਹਿੰਦੇ ਮੈਂ ਕਿਹਾ ਨਾ ਮੈਂ ਤਾਂ ਗਰੀਬ ਆ, ਫੇਰ ਕਹਿੰਦੀ ਕੈਨੇਡਾ ਦੀਆਂ ਤੂੰ ਗੱਲਾਂ ਕਰਦਾ।
ਕੈਨੇਡਾ ਦੀਆਂ, ਕੈਨੇਡਾ ਤੋਂ ਆਇਆ ਵਾ।
ਅੱਲਾ ਅੱਲਾ, ਮਾਂ ਕੰਮ ਕੁਮ ਕਰਿਆ ਕਰੋ ਤੁਸੀਂ, ਕੰਮ ਕਾਹਤੋਂ ਨਹੀਂ ਕਰਦੇ? ਆ ਲਓ, ਇਹ ਇਹਦੇ ਵਾਸਤੇ ਆ, ਗੁੱਡੀ ਵਾਸਤੇ, ਗੁੱਡੀ। ਚਲੋ
ਦੱਸਾਂ ਪਹਿਲਾਂ।
ਹਾਂ।
ਇਹਨੂੰ ਬੰਦ ਕਰ, ਮੈਂ ਤੁਹਾਨੂੰ ਇਨਫੋਰਮੇਸ਼ਨ।
ਇਹ ਆ ਜੀ FAISAL MASJID ਦਾ ਅੰਦਰਲਾ ਏਰੀਆ, ਜਿੱਥੇ ਇੱਥੇ ਨਮਾਜ਼ ਅੰਦਰ ਪੜ੍ਹੀ ਜਾਂਦੀ ਆ।
ਅੰਦਰ ਪੜੀ ਜਾਂਦੀ।
ਇੱਥੇ ਨਮਾਜ਼ ਪੜ੍ਹੀ ਜਾਂਦੀ ਹੈ ਜੀ। ਤੇ ਮੇਰੇ ਹਿਸਾਬ ਨਾਲ ਜਦੋਂ ਜ਼ਿਆਦਾ ਰਸ਼ ਹੁੰਦਾ ਹੋਣਾ ਈਦ ਮੌਕੇ ਜਾਂ ਵੈਸੇ, ਉਦੋਂ ਬਾਹਰ ਵੀ ਲੋਕੀ ਨਮਾਜ਼ ਬੈਠੇ ਹੁੰਦੇ ਹੋਣੇ ਆ ਨਾ ਪੜ੍ਹਨ।
ਟੋਟਲ ਜਗ੍ਹਾ 3 ਲੱਖ ਲੋਕਾਂ ਦੀ ਹੈ, 3 ਲੱਖ ਨਮਾਜ਼।
3 ਲੱਖ ਲੋਕ ਇੱਥੇ ਇਕੱਠੇ ਨਮਾਜ਼ ਪੜ੍ਹ ਸਕਦੇ ਆ ਜੀ। ਤੇ ਬਹੁਤ ਹੀ ਖੂਬਸੂਰਤ ਜਗ੍ਹਾ ਹੈ। ਆ ਪਿੱਛੇ ਡਿਜ਼ਾਈਨਿੰਗ ਮੈਨੂੰ ਬੜੀ ਸੋਹਣੀ ਲੱਗੀ। ਤੇ ਚਲੋ ਤੁਹਾਨੂੰ ਇੰਨਾ ਹੀ ਦਿਖਾ ਸਕਦੇ ਆ। ਮੈਨੂੰ ਸੀਗਾ ਅੰਦਰ ਜਾਣ ਦੇਣਗੇ, ਪਰ ਇਹ ਅੰਦਰ ਜਾਣ ਦਿੰਦੇ ਆ ਜੀ ਇੰਡੀਅਨ ਮੁਸਲਿਮਸ ਨੂੰ ਤੇ ਤੁਹਾਡਾ ਭਰਾ ਸਿੱਖ ਹੈ ਤੇ ਸਾਨੂੰ ਨਹੀਂ ਜਾਣ ਦਿੱਤਾ। ਕਹਿੰਦੇ ਨਮਾਜ਼ ਦੇ ਟਾਈਮ ਤੁਸੀਂ ਅੰਦਰ ਜਾ ਸਕਦੇ ਆ, ਪਰ ਉਹ 1:30 ਵਜੇ ਆ। ਲਓ ਜੀ, ਫੋਟੋਆਂ ਬਹੁਤ ਸੋਹਣੀਆਂ ਖਿੱਚ ਲਈਆਂ, ਬੜੇ ਬੜੇ ਚੰਗੇ ਲੋਕਾਂ ਨੂੰ ਮਿਲ ਲਏ, ਬੜੇ ਵਿਦਵਾਨਾਂ ਨੂੰ ਮਿਲ ਲਏ, ਟੀਚਰਾਂ ਨੂੰ ਮਿਲ ਲਏ। ਤੇ ਹੁਣ ਅਸੀਂ ਇੱਥੋਂ ਚੱਲੇ ਆ ਤੇ ਹੁਣ ਇਸ ਤੋਂ ਬਾਅਦ ਅਸੀਂ ਚੱਲੇ ਆ
ਪਾਕਿਸਤਾਨ ਮੂਵਮੈਂਟਸ, ਮੋਨੂਮੈਂਟਸ।
ਪਾਕਿਸਤਾਨ ਮੋਨੂਮੈਂਟਸ ਤੇ ਪ੍ਰਾਰਥਨਾ ਕਰਨੀ ਆ ਬਾਬੇ ਨੂੰ, ਤੇ ਉਹ ਮੈਂ 2 ਮਿੰਟ ਕਰ ਲਵਾਂ ਖੜ ਕੇ, ਤੇ ਫਿਰ ਆਪਾਂ ਇਸ ਤੋਂ ਬਾਅਦ ਨਿਕਲਦੇ ਆ। ਤੇ ਜਿਹੜੇ ਮੋਨੂਮੈਂਟਸ ਆ ਤੇ ਉਹ ਇੱਕ ਤਰ੍ਹਾਂ ਦਾ ਮਿਊਜ਼ੀਅਮ ਆ, ਉਹ ਵੀ ਜਿਵੇਂ ਇਹਦੀ ਖੂਬਸੂਰਤੀ ਉਹਦੀ ਆਪਦੀ ਖੂਬਸੂਰਤੀ ਆ, ਉਹ ਵੀ ਤੁਹਾਨੂੰ ਵਧੀਆ ਦਿਖਾਵਾਂਗੇ। ਤੇ ਉਸ ਤੋਂ ਬਾਅਦ ਹੋਰ ਕੋਈ ਗੱਲ ਕਰਨੀ ਆ। ਤੇ ਇੱਥੇ ਬੜਾ ਮਜ਼ਾ ਆਇਆ। ਵੀਡੀਓ ਤੁਸੀਂ ਸਾਰੀ ਵੇਖੀ ਆ ਤਾਂ ਲਾਈਕ ਕਰ ਦਿਓ। ਜੇ ਇਹ ਵੀਡੀਓ ਮੇਰੀ 15 ਮਿੰਟ ਤੋਂ ਟੱਪ ਗਈ, ਫਿਰ ਮੈਂ ਜਿਹੜੀ ਅਗਲੀ ਜਗ੍ਹਾ ਦਿਖਾਉਣੀ ਆ ਉਹਦੀ ਅੱਡ ਵਲੌਗ ਪਾਉਂਗਾ, ਕਿਉਂਕਿ ਮੈਂ ਲੰਬਾ ਨਹੀਂ ਖਿੱਚਣਾ ਚਾਹੁੰਦਾ।
ਟੱਪ ਜਾਣੀ, ਹੋ ਗਈ ਹੁਣੀ ਇੰਨੀ ਕੁ।
ਹੋ ਗਈ ਨਹੀਂ ਆ।
ਹਾਂ,
ਤੇ ਚਲੋ ਅੱਲਾ ਖੈਰ ਕਰੇ ਇਹਦੀ,
ਟਾਈਮ ਨਾਲ ਘਰ ਪਹੁੰਚ ਜਾ।
ਟਾਈਮ ਨਾਲ ਘਰ ਪਹੁੰਚ ਜਾ, ਨਹੀਂ ਛਿੱਤਰ ਪੈਣੇ ਇਹਦੇ। नाम क्या है?
अली हसन।
अली हसन, कहाँ से हो?
मैं यहाँ रावलपिंडी से।
रावलपिंडी से हो। रावलपिंडी एक्सप्रेस कौन है? रावलपिंडी एक्सप्रेस किसको बोलते हैं?
पता नहीं।
शोएब अख्तर यार, दुनिया का सबसे फास्ट बॉलर है शोएब अख्तर, पता नहीं तुमको?
इतना नहीं देखता ना क्रिकेट।
अच्छा, क्रिकेट नहीं, अभी छुआ भी छोटे ना। ਤੋ ਜਿਹਨੂੰ ਜਿਹਨੂੰ ਲੱਗਦਾ ਮੈਂ ਬਹੁਤ ਵਧੀਆ ਨਜ਼ਾਰੇ ਲੈ ਰਿਹਾ, ਘੁੰਮ ਰਿਹਾ, ਆਹ ਚੈੱਕ ਕਰੋ, ਐਦਾਂ ਨਜ਼ਾਰੇ ਲੈ ਰਿਹਾ। ਫਿਰ ਤੁਸੀਂ ਕਹੋਗੇ ਸਮਾਨ ਸਮਾਨ, ਕੱਪੜੇ ਲੀੜੇ, ਕੈਮਰੇ ਸ਼ੈਮਰੇ, ਜਗ੍ਹਾ ਭਾਰੀ ਜਾਂਦੀ ਹੈ। ਇੱਕ ਮਹੀਨਾ ਹੁਣ ਮੈਂ ਇਕੱਲਾ ਸੋਲੋ ਘੁੰਮ ਰਿਹਾ, ਡੇਢ ਮਹੀਨਾ ਸੋਲੋ ਘੁੰਮਣਾ। ਸੋ ਕੱਪੜੇ ਮੇਰੇ ਘੱਟੋ ਘੱਟ ਮੇਰੇ ਕੋਲੇ 5-7 ਟੀ-ਸ਼ਰਟਾਂ ਹੈਗੀਆਂ, 3 ਪਜਾਮੇ ਹੈਗੇ ਆ, ਕੱਛੇ ਹੈਗੇ, ਨੀਕਰਾਂ ਹੈਗੀਆਂ, ਜਰਾਬਾਂ ਹੈਗੀਆਂ, ਬਾਕੀ ਲਿਪਸਟਿਕ ਬਿੰਦੀ ਉਹ ਤਾਂ ਹੈ ਨਹੀਂ ਮੇਰੇ ਕੋਲੇ, ਬਾਕੀ ਹੋਰ ਚੀਜ਼ਾਂ ਹੈਗੀਆਂ। ਚਲੋ ਆ ਜਾਓ, ਮੌਸਕ ਮੱਥਾ ਟੇਕ ਲਿਆ, ਹੁਣ ਆਪਾਂ ਮੋਨੂਮੈਂਟ ਚੱਲਦੇ ਆਂ। ਮੋਨੂਮੈਂਟ ਹੀ ਹੈ ਨਾ?
ਹਾਂ, ਮੋਨੂਮੈਂਟ।
ਚਲੋ ਤੁਨੇ
कुल्फी खोए वाला, मलाई वाला।
50 ਵਾਲੀ ਕਿਹੜੀ ਹੈ? ਫਰਕ ਕੀ ਅਗਲਾ ਇਹ ਤੇ ਖੋਪਾ ਲਾਇਆ, ਉਹ ਤੇ ਨਹੀਂ ਲਾਇਆ।
नहीं नहीं, कोपरे का बात नहीं, कोपरे से भी लगा देगा।
ਹਾਂ, ਫਿਰ ਉਹ ਛੋਟੀਆਂ ਦੇ ਦੇ, ਬਾਹਲੀਆਂ ਖਾ ਕੇ ਕੀ ਕਰਨੀਆਂ ਸੀ ਕੁਲਫੀਆਂ।
कुल्फी खोए वाला, मलाई वाला जी, 50-50 का कुल्फी खोए वाला, मलाई वाला जी।
ਖੋਆ ਮਲਾਈ ਹੈ ਵੀ ਹੈ ਕਿ ਉਦਾਂ ਹੀ ਪਾਇਆ ਹੋਇਆ ਸਾਰਾ ਕੁਝ? ਕਿੰਨੀ ਆ? ਇੰਨੀ ਕੁ ਪਾਈ, ਇੰਨੀ ਕੁ? ਖੋਪਾ ਹੋਰ ਲਾ ਦੇ, ਆਈ ਲਵ ਖੋਪਾ।
ਸ਼ੁਕਰੀਆ, ਮਿਹਰਬਾਨੀ।
हाँ जी भाई, कुल्फी वाला, मलाई वाला या डंडी।
ਕੁਲਫੀ ਲੈ ਲਓ, ਡੱਕਾ ਕੱਢ ਕੇ ਸੁੱਟ ਦਿਓ। ਸਮਝੇ ਮੇਰੀ ਗੱਲ? ਨਹੀਂ ਸਮਝੇ?
कुल्फी वाला, मलाई वाला, इधर आओ।
ਚਲੋ, ਚੀਅਰਸ।